ਚੰਗੀ ਚੀਜ਼ ਹੈ ਜੀ। ਮੇਰੀ ਗੱਲ ਸੁਣੋ, ਕੀ ਮੈਂ ਗੁੜ ਖਾ ਸਕਦਾ ਜੀ?
ਬਿਲਕੁਲ ਖਾ ਸਕਦੇ ਹੋ।
ਅੰਗੂਰ ਖਾ ਸਕਦਾ?
ਹਾਂਜੀ, ਖਾ ਸਕਦੇ ਹੋ।
ਸੇਬ ਖਾ ਸਕਦਾ?
ਜੀ, ਬਿਲਕੁਲ ਖਾ ਸਕਦੇ ਹੋ।
ਪਾਣੀ ਪੀ ਸਕਦਾ?
ਪਾਣੀ ਪੀ ਸਕਦੇ ਹੋ।
ਫਿਰ ਸ਼ਰਾਬ ਕਿਉਂ ਨਹੀਂ ਪੀ ਸਕਦਾ ਜੀ? ਫਿਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੇ ਬਣਦੀ ਹੈ ਸ਼ਰਾਬ ਜੀ। ਫਰਕ ਤਾਂ ਸਿਰਫ ਅੱਗ ਦਾ ਹੀ ਰਹਿ ਗਿਆ ਨਾ ਜੀ।
ਹੁਣ ਤੁਹਾਨੂੰ ਮੈਂ ਸਮਝਾਉਣੀ ਆ।
ਹਾਂਜੀ, ਦੱਸੋ।
ਮੰਨ ਲਓ ਮੈਂ ਥੋੜੀ ਜਿਹੀ ਮਿੱਟੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਉਣੀ ਆ।
ਹਾਂ।
ਸਿਰ ਪਾਟੇਗਾ ਤੁਹਾਡਾ?
ਮਿੱਟੀ ਮਿੱਟੀ ਸਿਰ 'ਚ ਖਿਲਰ ਜਾਣੀ ਹੈ ਜੀ, ਸਿਰ ਕਿੱਥੇ ਪੱਟਣਾ ਹੈ ਜੀ?
ਜੇ ਮੈਂ ਥੋੜੀ ਜਿਹੀ ਰੇਤ ਲਵਾਂ, ਉਹ ਤੁਹਾਡੇ ਸਿਰ 'ਚ ਪਾਵਾਂ, ਕੀ ਤੁਹਾਨੂੰ ਸੱਟ ਲੱਗੇਗੀ?
ਉਹ ਵੀ ਖਿਲਰ ਖੁੱਲਰ ਜਾਣੀ ਸਿਰ 'ਚ ਪੈ ਗਈ ਜੀ।
ਹੁਣ ਮੈਂ ਪਾਣੀ ਲੈ ਕੇ ਉਹ ਤੁਹਾਡੇ ਸਿਰ 'ਚ ਪਾਵਾਂ, ਕੀ ਤੁਹਾਨੂੰ ਸੱਟ ਲੱਗੇਗੀ?
ਪਾਣੀ ਦੇ ਬੋਲਾ ਹੀ ਚੰਗਾ ਜੀ, ਸਿਰ ਠੰਡਾ ਹੋ ਜਾਣਾ, ਜਿਹੜੀ ਰੇਤ ਤੇ ਮਿੱਟੀ ਸਿਰ 'ਚ ਪਈ ਉਹ ਸਾਫ਼ ਹੋ ਜਾਣੀ ਹੈ ਜੀ।
ਇਹਨਾਂ ਤਿੰਨਾਂ ਨੂੰ ਮਿਕਸ ਕਰਕੇ, ਇਹਨਾਂ ਨੂੰ ਗੁੰਨ ਕੇ, ਇੱਟ ਦਾ ਰੂਪ ਦੇ ਕੇ, ਅੱਗ ਦੇ ਵਿੱਚ ਪਕਾ ਕੇ, ਪੱਕੀ ਇੱਟ ਬਣਾ ਕੇ ਤੁਹਾਡੇ ਸਿਰ 'ਚ ਮਾਰਾਂ, ਪਾਟੇਗਾ ਨਾ ਸਿਰ?
ਹਾਂ।
ਮਹਿੰਦਰ ਜੀ, ਫਰਕ ਤਾਂ ਸਿਰਫ ਅੱਗ ਦਾ।